ਲਗਾਤਾਰ ਭਖਿਆ ਹੋਇਆ ਹੈ। ਖਨੌਰੀ ਬਾਰਡਰ ਤੇ ਜਗਜੀਤ ਡੱਲੇਵਾਲ ਦੇ ਮਰਨ ਵਰਤ ਨੂੰ ਅਠਾਈ ਦਿਨ ਹੋ ਚੁੱਕੇ ਨੇ, ਲਗਾਤਾਰ ਬੈਠੇ ਨੇ। ਉਧਰ ਸ਼ੰਭੂ ਦੇ ਵੱਲੋਂ ਨਵੀਂ ਨਵੀਂ ਰਣਨੀਤੀ ਦਾ ਐਲਾਨ ਕੀਤਾ ਜਾ ਰਿਹਾ ਹੈ। ਸ਼ੰਭੂ ਬਾਰਡਰ ਤੋਂ ਕਿਸਾਨਾਂ ਦੇ ਵੱਲੋਂ ਅਗਲੀ ਰਣਨੀਤੀ ਦਾ ਐਲਾਨ ਹੋਇਆ। ਇਸ ਦੇ ਨਾਲ ਹੀ ਹੁਣ BJP ਲੀਡਰ ਵੀ ਕਿਸਾਨਾਂ ਦੇ ਬਾਰੇ ਬੋਲਦੇ ਨਜ਼ਰ ਆ ਰਹੇ ਨੇ। ਬਿੱਟੂ ਲਗਾਤਾਰ ਬਿਆਨ ਦੇ ਰਹੇ ਸੀ ਤੇ ਹੁਣ ਸੁਨੀਲ ਜਾਖੜ ਜੋ ਭਾਜਪਾ ਦੇ ਸੂਬਾ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਹੈ ਤੇ ਇਸ ਤੇ ਪੰਧੇਰ ਦਾ ਵੀ ਬਿਆਨ ਸਾਹਮਣੇ ਆਇਆ। ਕੀ ਕੁਝ ਹੁਣ ਮਾਮਲਾ ਹੈ, ਹੁਣ ਕਿਸ ਐਂਗਲ ਤੱਕ ਇਹ ਮਾਮਲਾ ਪਹੁੰਚਿਆ ਹੈ, ਸਾਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਭਜੋਤ ਕੌਰ ਮੌਜੂਦ ਨੇ। ਤਾਂ ਬਿਲਕੁਲ ਪ੍ਰਭਜੋਤ, ਜਿਵੇਂ ਜ਼ਿਕਰ ਕੀਤਾ ਹੈ ਪਹਿਲਾਂ ਜੋ ਸੁਨੀਲ ਜਾਖੜ ਬੋਲਦੇ ਨੇ ਕਿ ਕਿਸਾਨਾਂ ਦੀ ਅਸੀਂ ਬਹੁਤ ਫਿਕਰਮੰਦ ਹੈ ਕਿਸਾਨਾਂ ਦੇ ਲਈ, ਉਧਰ ਫਿਰ ਪੰਧੇਰ ਵੱਲੋਂ ਕਿਹਾ ਜਾਂਦਾ ਜੇ ਤੁਸੀਂ ਫਿਕਰਮੰਦ ਹੋ ਤਾਂ ਜੋ ਪੀਐਮ ਮੋਦੀ ਦੀ ਜ਼ਿੱਦ ਹੈ ਉਹ ਤੋੜੋ ਤੁਸੀਂ ਜਾ ਕੇ।
ਹੂੰ ਬਿਲਕੁਲ ਸੁਪ੍ਰਿਆ, ਸਭ ਤੋਂ ਪਹਿਲਾਂ ਆਪਾਂ ਸੁਨੀਲ ਜਾਖੜ ਦੀ ਗੱਲ ਕਰਾਂਗੇ। ਜਿਵੇਂ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਉਹ ਜਿਵੇਂ ਰਵਨੀਤ ਬਿੱਟੂ ਬੋਲਦੇ ਨਜ਼ਰ ਆਏ ਤਾਂ ਉਹੀ ਬੋਲੀ ਕਿਤੇ ਨਾ ਕਿਤੇ ਕਹਿ ਸਕਦੇ ਸੁਨੀਲ ਜਾਖੜ ਬੋਲਦੇ ਨਜ਼ਰ ਆ ਰਹੇ ਨੇ।
ਜੀ ਹੂੰ ਹੂੰ ਬਿਲਕੁਲ।
ਮੁੱਦੇ ਦੀ ਗੱਲ ਕੋਈ ਵੀ ਨਹੀਂ ਕਰ ਰਿਹਾ, ਪਰ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕਹਿ ਸਕਦੇ ਕਿ ਜ਼ਰੂਰ ਇਹ ਚਿੰਤਾ ਪ੍ਰਗਟ ਕਰਦੇ ਨਜ਼ਰ ਆ ਰਹੇ ਨੇ।
ਹੂੰ
ਤਾਂ ਸੁਨੀਲ ਜਾਖੜ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਜਿਹੜੇ ਸਿਆਸਤਦਾਨ ਨੇ ਉਹ ਲਗਾਤਾਰ ਉੱਥੇ ਮਿਲ ਰਹੇ ਨੇ, ਪਰ ਸਿਆਸਤ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਡੱਲੇਵਾਲ ਦਾ ਮਰਨ ਵਰਤ ਤੁੜਵਾ ਨਹੀਂ ਰਹੇ, ਉਹਨਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਕੇਂਦਰ ਤੇ ਨਿਸ਼ਾਨੇ ਸਾਧ ਰਹੇ ਨੇ।
ਬਿਲਕੁਲ। ਹੂੰ ਹੂੰ ਬਿਲਕੁਲ।
ਬਲਕਿ ਸੁਨੀਲ ਜਾਖੜ ਦੇ ਵੱਲੋਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਕਿ ਡੱਲੇਵਾਲ ਦਾ ਮਰਨ ਵਰਤ ਤੁੜਵਾਉਣਾ ਚਾਹੀਦਾ ਹੈ, ਭਾਵੇਂ ਉਹ ਕੋਈ ਵੀ ਲੀਡਰ ਜਾ ਰਿਹਾ ਹੈ, ਭਾਵੇਂ ਅਕਾਲੀ ਦਲ ਜਾ ਰਿਹਾ ਹੈ, ਭਾਵੇਂ ਪੰਥਕ ਲੀਡਰ ਜਾ ਰਹੇ ਨੇ, ਚਾਹੇ ਉਹ ਕਾਂਗਰਸ ਦੇ ਲੀਡਰ ਜਾ ਰਹੇ ਨੇ।
ਜੀ
ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਵੱਖ-ਵੱਖ ਪਾਰਟੀਆਂ ਦੇ ਲੀਡਰ ਡੱਲੇਵਾਲ ਨਾਲ ਮੁਲਾਕਾਤ ਕਰ ਰਹੇ ਨੇ, ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਅਠਾਈ ਦਿਨ ਅੱਜ ਹੋ ਗਏ ਨੇ, ਸਿਹਤ ਵੀ ਵਿਗੜ ਰਹੀ ਹੈ, ਪਰ ਕਿਤੇ ਨਾ ਕਿਤੇ ਕੇਂਦਰ ਜਿਹੜੀ ਹੈ ਮੁੱਦਿਆਂ ਤੇ ਚੁੱਪੀ ਧਾਰੀ ਹੋਈ ਹੈ।
ਬਿਲਕੁਲ। ਜੀ ਜੀ ਜੀ
ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵਿਰੋਧੀਆਂ ਨੂੰ ਘੇਰ ਰਹੇ ਨੇ, ਲਗਾਤਾਰ ਇਹ ਕਹਿ ਰਹੇ ਨੇ ਕਿ ਇਹ ਪਖੰਡ ਕਰ ਰਹੇ ਨੇ, ਜਾ ਕੇ ਸਿਰਫ ਕਿਸਾਨੀ ਮਸਲੇ ਤੇ ਕੇਂਦਰ ਨੂੰ ਘੇਰ ਰਹੇ ਨੇ, ਵੱਖ-ਵੱਖ ਬਿਆਨਬਾਜ਼ੀਆਂ ਕਰ ਰਹੇ ਨੇ ਕਿ ਰਾਜਨੀਤੀ ਹੋ ਰਹੀ ਹੈ ਮਸਲੇ ਦੇ ਉੱਪਰ, ਨਾ ਕਿਸਾਨਾਂ ਦੇ ਨਾਲ ਇਹ ਦਿਲੋਂ ਖੜੇ ਨੇ ਤੇ ਨਾ ਹੀ ਇਹ ਡੱਲੇਵਾਲ ਦਾ ਮਰਨ ਵਰਤ ਜਿਹੜਾ ਤੁੜਵਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ ਜੀ ਜੀ
ਮਤਲਬ ਇਹ ਉਹਨਾਂ ਨੂੰ ਅੱਖਾਂ ਸਾਹਮਣੇ ਦੇਖ ਰਹੇ ਨੇ ਕਿ ਕਦੋਂ ਉਹਨਾਂ ਦੀ ਮੌਤ ਹੁੰਦੀ ਹੈ, ਤਾਂ ਕਿਸ ਵੇਲੇ ਕਿਵੇਂ ਕੋਈ ਵੀ ਭਾਣਾ ਵਾਪਰ, ਜਿਵੇਂ ਡਾਕਟਰ ਕਹਿ ਰਹੇ ਨੇ ਕਿਸੇ ਵੇਲੇ ਵੀ ਕੋਈ ਭਾਣਾ ਵਾਪਰ ਸਕਦਾ ਹੈ, ਤੇ ਸਿਆਸਤਦਾਨ ਵੀ ਇਹੀ ਉਡੀਕ ਕਰ ਰਹੇ ਨੇ, ਇਹ ਸੁਨੀਲ ਜਾਖੜ ਦਾ ਕਹਿਣਾ ਹੈ।
ਜੀ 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 ਜੀ
ਦੂਜੇ ਪਾਸੇ ਇਹ ਬਿਆਨ ਨੂੰ ਲੈ ਕੇ ਹੁਣੇ-ਹੁਣੇ ਸੁਪ੍ਰਿਆ ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆਇਆ, ਉਹ ਸੁਨੀਲ ਜਾਖੜ ਨੂੰ ਘੇਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜਦੋਂ ਡੱਲੇਵਾਲ ਦੇ ਵੱਲੋਂ ਮਰਨ ਵਰਤ ਦਾ ਐਲਾਨ ਕੀਤਾ ਗਿਆ ਸੀ ਤੁਸੀਂ ਉਦੋਂ ਨਹੀਂ ਬੋਲੇ, ਕਿਉਂਕਿ ਆਪਾਂ ਵੀ ਦੇਖਿਆ ਕਿ ਲਗਾਤਾਰ ਰਵਨੀਤ ਬਿੱਟੂ ਜ਼ਰੂਰ ਬੋਲਦੇ ਨਜ਼ਰ ਆਏ ਸੀ, ਪਰ ਸੁਨੀਲ ਜਾਖੜ ਲਗਾਤਾਰ ਉਹ ਆਪ ਨੂੰ ਆਪ ਖੁਦ ਨੂੰ ਇਹ ਕਹਿੰਦੇ ਨੇ ਕਿ ਮੈਂ ਪੰਜਾਬ ਦਾ ਪੁੱਤ ਹਾਂ, ਜਿਵੇਂ ਪਹਿਲਾਂ ਵੀ ਤੇ ਇਹਨਾਂ ਦੇ ਤੰਜ ਵੀ ਕੱਸੇ ਜਾਂਦੇ ਸੀ ਕਿ ਜੇਕਰ ਤੁਸੀਂ ਸੱਚੇ ਪੰਜਾਬ ਦੇ ਪੁੱਤ ਹੋ, ਸੱਚੇ ਪੰਜਾਬੀ ਹੋ, ਤਾਂ ਤੁਸੀਂ ਕੇਂਦਰ ਨਾਲ ਕਿਸਾਨਾਂ ਦੀ ਗੱਲ ਕਰੋ।
ਜੀ ਜੀ ਹੂੰ ਜੀ ਜੀ
ਤਾਂ ਹੁਣ ਸਰਵਨ ਸਿੰਘ ਪੰਧੇਰ ਵੀ ਇਹੀ ਜ਼ਿਕਰ ਕਰਦੇ ਨਜ਼ਰ ਆਏ ਕਿ sunil jakhar ਉਦੋਂ ਕਿਉਂ ਨਹੀਂ ਬੋਲੇ ਜਦੋਂ ਸਰਵਨ ਸਿੰਘ ਪੰਧੇਰ ਨੇ ਡੱਲੇਵਾਲ ਸਾਹਿਬ ਨੇ ਮਰਨ ਵਰਤ ਦਾ ਐਲਾਨ ਕੀਤਾ ਸੀ, ਅਜੇ ਅਠਾਈ ਦਿਨ ਹੋ ਗਏ ਨੇ, ਉਦੋਂ ਦਾ ਕੋਈ ਵੀ sunil jakhar ਦਾ ਬਿਆਨ ਸਾਹਮਣੇ ਨਹੀਂ ਆਇਆ।
ਬਿਲਕੁਲ। ਬਿਲਕੁਲ ਜੀ ਜੀ
ਇੱਕਦਮ ਹੁਣ ਪ੍ਰੈਸ ਕਾਨਫਰੰਸ ਕੀਤੀ, ਵਿਰੋਧੀਆਂ ਤੇ ਨਿਸ਼ਾਨੇ ਸਾਧ ਰਹੇ ਨੇ, ਪਰ ਕਿਤੇ ਨਾ ਕਿਤੇ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਪ੍ਰਧਾਨ ਨੇ, BJP ਦੇ ਪ੍ਰਧਾਨ ਨੇ, ਪਰ ਮੋਦੀ ਸਰਕਾਰ ਨਾਲ ਮੈਨੂੰ ਲੱਗਦਾ ਕੋਈ ਵੀ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈ।
ਜੀ
ਹਾਂ, ਬਿਆਨਬਾਜ਼ੀਆਂ ਜ਼ਰੂਰ ਆਪਣੇ ਆਧਾਰ ਤੇ ਕਹਿ ਸਕਦੇ ਦਿੱਤੀਆਂ ਜਾ ਰਹੀਆਂ ਨੇ।
ਜੀ ਹੂੰ
ਡੱਲੇਵਾਲ ਦੀ ਸਿਹਤ ਨੂੰ ਲੈ ਕੇ ਇਹ ਮੀਡੀਆ ਦੇ ਵਿੱਚ ਜਤਾਇਆ ਜਾ ਰਿਹਾ ਕਿ ਅਸੀਂ ਕਾਫੀ ਚਿੰਤਤ ਆ, ਪਰ ਦੂਜੇ ਪਾਸੇ ਕਹਿ ਸਕਦੇ ਮੋਦੀ ਸਰਕਾਰ ਬਿਲਕੁਲ ਚੁੱਪੀ ਤਾਰੀ ਹੋਈ ਹੈ, ਜਿਵੇਂ ਸਰਵਨ ਸਿੰਘ ਪੰਧੇਰ ਜ਼ਿਕਰ ਕਰਦੇ ਨਜ਼ਰ ਆਏ।
ਬਿਲਕੁਲ
ਇਸ ਦੇ ਨਾਲ ਸੁਪ੍ਰਿਆ, ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇ ਬਾਕੀ ਲੀਡਰ ਸਿਆਸਤ ਕਰ ਰਹੇ ਨੇ, ਕਿਉਂਕਿ ਇਹ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਲੀਡਰ ਉਹਨੂੰ ਮਿਲਣ ਜਾਂਦਾ ਹੈ ਡੱਲੇਵਾਲ ਸਾਹਿਬ ਨੂੰ, ਤਾਂ ਉਹ ਬਿਲਕੁਲ ਸਿਆਸਤ ਹੀ ਕਰ ਰਹੇ ਨੇ।
ਜੀ
ਉਹਨਾਂ ਨੇ ਪਰ ਇਹ ਕਿਹਾ ਕਿ ਤੁਸੀਂ ਵੀ ਸਿਆਸਤ ਹੀ ਕਰ ਰਹੇ ਹੋ।
ਬਿਲਕੁਲ ਹੂੰ
ਤੁਸੀਂ ਇੱਕ ਬਿਆਨ ਜਾਰੀ ਕਰਤਾ ਕਿ ਸਾਨੂੰ ਚਿੰਤਾ ਹੈ ਉਹਨਾਂ ਦੀ ਸਿਹਤ ਦੀ, ਕਿਉਂਕਿ ਲਗਾਤਾਰ ਉਹਨਾਂ ਦੀਆਂ ਕਿਡਨੀਆਂ ਖਰਾਬ ਹੋ ਰਹੀਆਂ ਨੇ, ਸਿਹਤ ਖਰਾਬ ਹੋ ਰਹੀ ਹੈ ਉਹਨਾਂ ਦੀ, ਕਿਸੇ ਵੇਲੇ ਕੋਈ ਭਾਣਾ ਵਾਪਰ ਸਕਦਾ।
ਜੀ
ਪਰ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਵੀ ਸਿਆਸਤ ਹੀ ਕਰ ਰਹੇ ਹੋ, ਜੇਕਰ ਤੁਸੀਂ ਸੱਚੇ ਹੋ ਪੰਜਾਬ ਦੇ ਸਾਰੇ BJP ਦੇ ਲੀਡਰ, ਤੁਸੀਂ ਇਕੱਠੇ ਹੋ ਕੇ ਦਿੱਲੀ ਜਾਓ ਤੇ ਮੋਦੀ ਸਰਕਾਰ, ਉਹਨਾਂ ਨੇ ਖਾਸ ਕਰਕੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਹੰਕਾਰੀ ਨੇ।
ਹੂੰ ਹੂੰ
ਇਹ ਸਰਵਨ ਸਿੰਘ ਪੰਧੇਰ ਜ਼ਿਕਰ ਕਰਦੇ ਨਜ਼ਰ ਆਏ ਕਿ ਤੁਸੀਂ ਉਹਨਾਂ ਦਾ ਹੰਕਾਰ ਤੋੜੋ, ਤੁਸੀਂ ਸਾਰੇ ਜੇਕਰ ਸੱਚੇ ਮਨ ਦੇ ਨਾਲ ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਹੋ, ਬਿਆਨਬਾਜ਼ੀਆਂ ਤੇ ਹਰ ਕੋਈ ਕਰ ਰਿਹਾ, ਪਰ ਜੇਕਰ ਤੁਸੀਂ ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਦਿੱਲੀ ਜਾਓ, ਸਾਰੇ ਲੀਡਰ ਇਕੱਠੇ ਹੋ ਕੇ, ਤਾਂ ਪ੍ਰਧਾਨ ਮੰਤਰੀ ਜਿਹੜੇ ਹੰਕਾਰ ਦੇ ਵਿੱਚ ਨੇ ਉਹਨਾਂ ਦਾ ਹੰਕਾਰ ਤੋੜੋ।
ਹੂੰ ਜੀ ਹੂੰ ਬਿਲਕੁਲ
ਇਹ ਸਰਵਨ ਸਿੰਘ ਪੰਧੇਰ ਜ਼ਿਕਰ ਕਰਦੇ ਨਜ਼ਰ ਆਏ। ਇਸ ਦੇ ਨਾਲ ਸੁਪ੍ਰਿਆ, ਪਿਛਲੇ ਦਿਨਾਂ ਦੇ ਵਿੱਚ ਇਹ ਵੀ ਸੀ ਕਿ ਜਦੋਂ ਕਿਸਾਨ ਅੰਦੋਲਨ ਹੋਇਆ, ਸਰਵਨ ਸਿੰਘ ਪੰਧੇਰ ਜ਼ਿਕਰ ਕਰਦੇ ਨਜ਼ਰ ਆਏ ਕਿ ਇਹਨਾਂ ਦੇ ਐਮਪੀ ਦਾ ਇੱਕ ਬਿਆਨ ਸੀ ਕਿ ਜਦੋਂ ਪਿਛਲਾ ਕਿਸਾਨ ਅੰਦੋਲਨ ਸੀ ਉਸ ਸਮੇਂ ਕਈ ਕੁੜੀਆਂ ਗਾਇਬ ਹੋ ਗਈਆਂ ਸਨ।
ਜੀ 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 ਜੀ
ਉਹਨਾਂ ਨੇ ਇਹ ਇਲਜ਼ਾਮ ਲਾਇਆ ਕਿ ਤੁਹਾਡੇ ਮੰਤਰੀ ਲੀਡਰ ਇਹ ਕਹਿ ਰਹੇ ਨੇ, ਇੱਥੋਂ ਤੱਕ ਉਹਨਾਂ ਨੇ ਕਿਹਾ ਕਿ ਤੁਹਾਡਾ ਇੱਕ ਮੰਤਰੀ ਇਹ ਕਹਿ ਰਿਹਾ ਕਿ ਅਸੀਂ ਤਾਲਿਬਾਨੀ ਆ, ਤੇ ਇਸ ਦਾ ਜਵਾਬ ਕੌਣ ਦੇਵੇਗਾ?
ਜੀ ਹੂੰ ਜੀ ਬਿਲਕੁਲ, ਬਿੱਟੂ ਦੇ ਬਿਆਨ ਦਾ ਵੀ ਜ਼ਿਕਰ ਕਰਦੇ ਹਾਂ। ਉਹਨਾਂ ਨੇ ਵੀ ਕਿਹਾ ਸੀ, ਉਹਨਾਂ ਨੇ ਵੀ ਇਹੀ ਕਿਹਾ ਕਿ ਜੋ ਵੀ ਲੀਡਰ ਪਹੁੰਚ ਰਹੇ ਨੇ, ਸਾਰੇ ਲੀਡਰ ਆਉਂਦੇ ਨੇ, ਬੈਠਦੇ ਨੇ, ਹਾਲ ਚਾਲ ਜਾਂਦੇ ਨੇ ਤੇ ਫੋਟੋ ਖਿਚਵਾ ਕੇ ਚਲੇ ਜਾਂਦੇ ਨੇ।
ਹੂੰ ਹੂੰ ਹੂੰ
ਰਾਜਨੀਤੀ ਹੋ ਰਹੀ ਹੈ ਤੇ ਇਹ ਤਾਂ ਰਾਜਨੀਤੀ BJP ਵੱਲੋਂ ਵੀ ਕੀਤੀ ਹੀ ਜਾ ਰਹੀ ਹੈ, ਕਿਉਂਕਿ ਉਹ ਬਿਆਨ ਜਾਰੀ ਕਰ ਦਿੰਦੇ ਨੇ ਕਿ ਡੱਲੇਵਾਲ ਦੀ ਸਿਹਤ ਵਿਗੜ ਰਹੀ ਹੈ, ਸਾਨੂੰ ਕੁਝ ਕਰਨ ਦੀ ਲੋੜ ਹੈ, ਲੇਕਿਨ ਅੱਗੇ ਕੋਈ ਸਟੈਪ ਨਹੀਂ ਲਿਆ ਜਾਂਦਾ।
ਹੂੰ ਹੂੰ ਬਿਲਕੁਲ ਸੁਪ੍ਰਿਆ, ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਅਸੀਂ ਮੀਟਿੰਗ ਕਰਾਂਗੇ, ਪਰ ਹਜੇ ਤੱਕ ਨਹੀਂ ਹੋਈ।
ਜੀ
ਪਿਛਲੇ ਲੰਮੇ ਸਮੇਂ ਤੋਂ ਕਿਸਾਨ ਵੇਟ ਕਰ ਰਹੇ ਨੇ।
ਜੀ
ਕਈ ਵਾਰ ਪ੍ਰਸ਼ਾਸਨ ਦੇ ਨਾਲ ਜ਼ਰੂਰ ਮੀਟਿੰਗ ਹੋਈ ਹੈ, ਪਰ ਉਸ ਤੇ ਵੀ ਕੋਈ ਸੁਪ੍ਰਿਆ ਕੋਈ ਵੀ ਕਹਿ ਸਕਦੇ ਆ ਕਿ ਕੋਈ ਮੁੱਦੇ ਦਾ ਹੱਲ ਨਿਕਲਦਾ ਨਹੀਂ ਨਜ਼ਰ ਆਇਆ।
ਜੀ
ਮੀਟਿੰਗਾਂ ਤੇ ਮੀਟਿੰਗਾਂ ਪ੍ਰਸ਼ਾਸਨ ਨਾਲ ਹੋ ਰਹੀਆਂ ਨੇ।
ਬਿਲਕੁਲ ਜੀ
ਪੰਜਾਬ ਸਰਕਾਰ ਵੀ ਇਹੀ ਕੋਸ਼ਿਸ਼ ਕਰ ਰਹੀ ਹੈ, ਲਗਾਤਾਰ ਪੁਲਿਸ ਪ੍ਰਸ਼ਾਸਨ ਨੂੰ ਭੇਜ ਰਹੀ ਹੈ, ਭਾਵੇਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੋਣ ਜਾਂ ਹੋਰ ਪ੍ਰਸ਼ਾਸਨ ਹੋਣ, ਸੀਪੀ ਹੋਣ, ਲਗਾਤਾਰ ਮੁਲਾਕਾਤਾਂ ਜ਼ਰੂਰ ਹੋ ਰਹੀਆਂ ਨੇ, ਪਰ ਕਿਤੇ ਨਾ ਕਿਤੇ ਮੁੱਦਾ ਹੱਲ ਨਹੀਂ ਹੋ ਰਿਹਾ।
ਹੂੰ ਜੀ ਹੂੰ
ਭਾਵੇਂ ਕੇਂਦਰ ਸਰਕਾਰ ਹੈ, ਪੰਜਾਬ ਸਰਕਾਰ ਹੈ, ਲਗਾਤਾਰ ਜਿਹੜੇ ਆ ਇਸ ਤੇ ਰਾਜਨੀਤੀ ਕਰ ਰਹੀ, ਤੇ ਜਿਵੇਂ ਰਵਨੀਤ ਬਿੱਟੂ ਦਾ ਤੁਸੀਂ ਜ਼ਿਕਰ ਕੀਤਾ ਤੇ ਉਹ ਵੀ ਲਗਾਤਾਰ ਸਿਆਸਤਦਾਨਾਂ ਨੂੰ ਭੰਡ ਰਹੇ ਨੇ, ਪਰ ਕਿਸਾਨਾਂ ਦੀ ਗੱਲ ਕੋਈ ਕਰਨ ਨੂੰ ਤਿਆਰ ਨਹੀਂ ਹੈ।
ਜੀ ਬਿਲਕੁਲ, ਸੂਬਾ ਸਰਕਾਰ ਦੀ ਗੱਲ ਕਰੀਏ ਤਾਂ ਡੀਸੀ ਪਹੁੰਚ ਰਹੇ ਨੇ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਰਹੇ ਨੇ, ਹਾਲ ਚਾਲ ਜਾਣ ਰਹੇ ਨੇ, ਪਹੁੰਚਦੇ ਨੇ, ਮੀਟਿੰਗ ਹੁੰਦੀ ਹੈ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਤੁਸੀਂ ਆਪਣਾ ਵਰਤ ਖੋਲ੍ਹ ਲਓ।
ਹੂੰ ਹੂੰ
ਡੱਲੇਵਾਲ ਕਹਿੰਦੇ ਨੇ ਕਿ ਨਹੀਂ, ਮੈਂ ਮੰਗਾਂ ਮਨਵਾ ਕੇ ਹੀ ਖੋਲਾਂਗਾ। ਇਹੀ ਸੇਮ ਗੱਲਬਾਤ ਹੁੰਦੀ ਹੈ ਹਰ ਵਾਰ ਜਦੋਂ ਵੀ ਕੋਈ ਪਹੁੰਚਦਾ ਹੈ, ਸਭ ਦੇ ਨਾਲ ਇਹੀ ਸੇਮ ਗੱਲਬਾਤ ਹੁੰਦੀ ਹੈ।
ਹੂੰ
ਤੇ ਉੱਥੇ ਸੀਐਮ ਦਾ ਜੇਕਰ ਜ਼ਿਕਰ ਜ਼ਿਕਰ ਕਰੀਏ ਤਾਂ ਸੇਮ ਚੀਜ਼ ਉਹਨਾਂ ਨੇ ਕਹੀ ਸੀ ਕਿ ਕੇਂਦਰ ਸਰਕਾਰ ਜੋ ਆਪਣੀ ਜ਼ਿੱਦ ਹੈ ਉਹ ਛੱਡ ਦੇਵੇ।
ਹੂੰ
ਇਹੀ ਹੁਣ ਜੋ ਪੰਧੇਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੇਂਦਰ ਸਰਕਾਰ ਦੀ ਜ਼ਿੱਦ ਜੋ ਹੈ ਉਹਨਾਂ ਤੋਂ ਛੁਡਵਾਓ ਤੇ ਮੰਗਾਂ ਮਨਵਾਓ।
ਹੂੰ
ਇਹੀ ਚੀਜ਼ ਸੀਐਮ ਨੇ ਕਹੀ ਸੀ ਕਿ ਕੇਂਦਰ ਜ਼ਿੱਦ ਛੱਡ ਦੇਵੇ, ਲੇਕਿਨ ਸੂਬਾ ਸਰਕਾਰ ਵੀ ਕੋਈ ਅਹਿਮ ਭੂਮਿਕਾ ਨਿਭਾਉਂਦੀ ਇਹਦੇ ਵਿੱਚ ਨਜ਼ਰ ਨਹੀਂ ਆ ਰਹੀ ਹੈ।
ਹੂੰ ਬਿਲਕੁਲ ਸੁਪ੍ਰਿਆ, ਪੰਜਾਬ ਸਰਕਾਰ ਦੀ ਜਿਵੇਂ ਤੁਸੀਂ ਜ਼ਿਕਰ ਕੀਤਾ ਤੇ ਲਗਾਤਾਰ ਆਪਾਂ ਕਹਿ ਸਕਦੇ ਪਿਛਲੇ ਦਿਨਾਂ ਤੋਂ ਭਾਵੇਂ ਅਮਨ ਅਰੋੜਾ ਹੋਣ ਚਾਹੇ ਕੁਲਦੀਪ ਸਿੰਘ ਧਾਲੀਵਾਲ, ਲਗਾਤਾਰ ਇਸ ਮਸਲੇ ਨੂੰ ਲੈ ਕੇ ਬਿਆਨ ਜ਼ਰੂਰ ਜਾਰੀ ਕਰ ਰਹੇ ਨੇ ਕਿ ਕਿਸਾਨਾਂ ਨੂੰ ਕਿਵੇਂ ਠੰਡ, ਹੁਣ ਠੰਡ ਵੀ ਕਿੰਨੀ ਵੱਧ ਗਈ ਕਿ ਕਿਸਾਨ ਠੰਡ ਦੇ ਵਿੱਚ ਗਰਮੀਆਂ ਦੇ ਵਿੱਚ ਧਰਨਿਆਂ ਤੇ ਬੈਠੇ ਹੋਏ ਨੇ ਤੇ ਕੇਂਦਰ ਨਹੀਂ ਗੱਲ ਸੁਣ ਰਿਹਾ।
ਜੀ ਜੀ ਜੀ
ਪਰ ਪੰਜਾਬ ਸਰਕਾਰ ਦੇ ਵੱਲੋਂ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਇੰਝ ਹੀ ਕੀਤਾ ਜਾ ਰਿਹਾ ਜਿਵੇਂ ਕੇਂਦਰ ਕਰ ਰਹੀ ਹੈ ਕਿ ਡੱਲੇਵਾਲ ਦੀ ਸਿਰਫ ਸਿਹਤ ਨੂੰ ਲੈ ਕੇ ਲਗਾਤਾਰ ਸੁਪਰੀਮ ਕੋਰਟ ਦੇ ਵਿੱਚ ਵੀ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ, ਰਿਪੋਰਟ ਵੀ ਪੇਸ਼ ਕੀਤੀ ਗਈ ਹੈ, ਉਸ ਰਿਪੋਰਟ ਦੇ ਵਿੱਚ ਵੀ ਅਲੱਗ-ਅਲੱਗ ਹੈ।
ਹੂੰ ਜੀ
ਜਿਹੜੇ ਉਹਨਾਂ ਦੀ ਡਾਕਟਰਾਂ ਦੀ ਟੀਮ ਹੈ ਜਿਹੜੀ ਖਨੌਰੀ ਬਾਰਡਰ ਤੇ, ਉਹਨਾਂ ਦੀ ਰਿਪੋਰਟ ਦੇ ਵਿੱਚ ਕੁਝ ਹੋਰ ਦਿਖਾਇਆ ਜਾ ਰਿਹਾ ਤੇ ਪੰਜਾਬ ਸਰਕਾਰ ਦੇ ਵੱਲੋਂ ਜੋ ਰਿਪੋਰਟ ਪੇਸ਼ ਕੀਤੀ ਗਈ ਉਸ ਦੇ ਵਿੱਚ ਵੀ ਵੱਖ ਹੈ ਕੁਝ ਉਹਨਾਂ ਦੀ ਸਿਹਤ ਨੂੰ ਲੈ ਕੇ।
ਬਿਲਕੁਲ ਜੀ
ਪਰ ਇਸ ਦੇ ਵਿੱਚ ਦੋਵੇਂ ਸਰਕਾਰਾਂ ਦੇ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਚੁੱਪੀ ਧਾਰੀ ਹੋਈ ਹੈ। ਸਿਰਫ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਲਗਾਤਾਰ ਜਿਹੜਾ ਹੈ ਉਹ ਚਿੰਤਾ ਪ੍ਰਗਟ ਕੀਤੀ ਜਾ ਰਹੀ, ਪਰ ਡੱਲੇਵਾਲ ਕਿਉਂ ਬੈਠੇ ਨੇ, ਕਿਸ ਕਰਕੇ ਬੈਠੇ ਨੇ, ਇਸ ਤੇ ਕੋਈ ਗੱਲ ਕਰਨਾ ਨਹੀਂ ਚਾਹੁੰਦਾ ਕਿ ਜੇਕਰ ਮੁੱਦੇ ਹੱਲ ਹੋ ਜਾਣ ਤੇ ਉਹ ਤਾਂ ਕੱਲ੍ਹ ਹੀ ਵਰਤ ਤੋੜ ਦੇਣਗੇ ਜਦੋਂ ਮੁੱਦੇ ਹੱਲ ਹੋ ਜਾਣਗੇ ਤੇ।
ਹੂੰ ਜੀ ਬਿਲਕੁਲ ਬਿਲਕੁਲ ਡੱਲੇਵਾਲ ਦੀ ਸਿਹਤ ਦਾ ਜ਼ਿਕਰ ਕਰੀਏ ਤਾਂ ਲਗਾਤਾਰ ਜੋ ਸਿਹਤ ਡਿੱਗ ਰਹੀ ਹੈ।
ਹੂੰ ਹੂੰ
ਅੱਜ ਫਿਰ ਤੋਂ ਡਾਕਟਰਾਂ ਦੇ ਵੱਲੋਂ ਕਿਹਾ ਗਿਆ ਕਿ ਹਾਰਟ ਅਟੈਕ ਦਾ ਖਤਰਾ ਬਹੁਤ ਜ਼ਿਆਦਾ ਬਣਿਆ ਹੈ ਤੇ ਕਦੇ ਵੀ ਹਾਰਟ ਅਟੈਕ ਆ ਸਕਦਾ ਹੈ, ਲਗਾਤਾਰ ਡਾਕਟਰ ਚੇਤਾ ਰਹੇ ਨੇ।
ਹੂੰ
ਲੇਕਿਨ ਡੱਲੇਵਾਲ ਆਪਣੇ ਅਨਸ਼ਨ ਤੋਂ ਉੱਠਣ ਦੇ ਲਈ ਤਿਆਰ ਨਹੀਂ ਹੈਗੇ, ਉਹ ਵਰਤ ਤੇ ਬੈਠੇ ਰਹਿਣਗੇ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਕਿਸਾਨਾਂ ਦਾ ਮੁੱਦਾ ਲਗਾਤਾਰ ਭਖਿਆ ਹੋਇਆ ਹੈ। ਖਨੌਰੀ ਬਾਰਡਰ ਤੇ ਜਗਜੀਤ ਡੱਲੇਵਾਲ ਦੇ ਮਰਨ ਵਰਤ ਨੂੰ ਅਠਾਈ ਦਿਨ ਹੋ ਚੁੱਕੇ ਨੇ, ਲਗਾਤਾਰ ਬੈਠੇ ਨੇ। ਉਧਰ ਸ਼ੰਭੂ ਦੇ ਵੱਲੋਂ ਨਵੀਂ ਨਵੀਂ ਰਣਨੀਤੀ ਦਾ ਐਲਾਨ ਕੀਤਾ ਜਾ ਰਿਹਾ ਹੈ। ਸ਼ੰਭੂ ਬਾਰਡਰ ਤੋਂ ਕਿਸਾਨਾਂ ਦੇ ਵੱਲੋਂ ਅਗਲੀ ਰਣਨੀਤੀ ਦਾ ਐਲਾਨ ਹੋਇਆ। ਇਸ ਦੇ ਨਾਲ ਹੀ ਹੁਣ BJP ਲੀਡਰ ਵੀ ਕਿਸਾਨਾਂ ਦੇ ਬਾਰੇ ਬੋਲਦੇ ਨਜ਼ਰ ਆ ਰਹੇ ਨੇ। ਬਿੱਟੂ ਲਗਾਤਾਰ ਬਿਆਨ ਦੇ ਰਹੇ ਸੀ ਤੇ ਹੁਣ ਸੁਨੀਲ ਜਾਖੜ ਜੋ ਭਾਜਪਾ ਦੇ ਸੂਬਾ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਹੈ ਤੇ ਇਸ ਤੇ ਪੰਧੇਰ ਦਾ ਵੀ ਬਿਆਨ ਸਾਹਮਣੇ ਆਇਆ ਹੈ। ਕੀ ਕੁਝ ਹੁਣ ਮਾਮਲਾ ਹੈ, ਹੁਣ ਕਿਸ ਐਂਗਲ ਤੱਕ ਇਹ ਮਾਮਲਾ ਪਹੁੰਚਿਆ ਹੈ, ਸਾਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਭਜੋਤ ਕੌਰ ਮੌਜੂਦ ਨੇ। ਤਾਂ ਬਿਲਕੁਲ ਪ੍ਰਭਜੋਤ, ਜਿਵੇਂ ਜ਼ਿਕਰ ਕੀਤਾ ਹੈ ਪਹਿਲਾਂ ਜੋ ਸੁਨੀਲ ਜਾਖੜ ਬੋਲਦੇ ਨੇ ਕਿ ਕਿਸਾਨਾਂ ਦੀ ਅਸੀਂ ਬਹੁਤ ਫਿਕਰਮੰਦ ਹੈ ਕਿਸਾਨਾਂ ਦੇ ਲਈ, ਉਧਰ ਫਿਰ ਪੰਧੇਰ ਵੱਲੋਂ ਕਿਹਾ ਜਾਂਦਾ ਜੇ ਤੁਸੀਂ ਫਿਕਰਮੰਦ ਹੋ ਤਾਂ ਜੋ ਪੀਐਮ ਮੋਦੀ ਦੀ ਜ਼ਿੱਦ ਹੈ ਉਹ ਤੋੜੋ ਤੁਸੀਂ ਜਾ ਕੇ।
ਹੂੰ ਬਿਲਕੁਲ ਸੁਪ੍ਰਿਆ, ਸਭ ਤੋਂ ਪਹਿਲਾਂ ਆਪਾਂ ਸੁਨੀਲ ਜਾਖੜ ਦੀ ਗੱਲ ਕਰਾਂਗੇ। ਜਿਵੇਂ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਉਹ ਜਿਵੇਂ ਰਵਨੀਤ ਬਿੱਟੂ ਬੋਲਦੇ ਨਜ਼ਰ ਆਏ ਤਾਂ ਉਹੀ ਬੋਲੀ ਕਿਤੇ ਨਾ ਕਿਤੇ ਕਹਿ ਸਕਦੇ ਸੁਨੀਲ ਜਾਖੜ ਬੋਲਦੇ ਨਜ਼ਰ ਆ ਰਹੇ ਨੇ।
ਜੀ ਹੂੰ ਹੂੰ ਬਿਲਕੁਲ।
ਮੁੱਦੇ ਦੀ ਗੱਲ ਕੋਈ ਵੀ ਨਹੀਂ ਕਰ ਰਿਹਾ, ਪਰ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕਹਿ ਸਕਦੇ ਕਿ ਜ਼ਰੂਰ ਇਹ ਚਿੰਤਾ ਪ੍ਰਗਟ ਕਰਦੇ ਨਜ਼ਰ ਆ ਰਹੇ ਨੇ।
ਹੂੰ ਬਿਲਕੁਲ।
ਤਾਂ ਸੁਨੀਲ ਜਾਖੜ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਜਿਹੜੇ ਸਿਆਸਤਦਾਨ ਨੇ ਉਹ ਲਗਾਤਾਰ ਉੱਥੇ ਮਿਲ ਰਹੇ ਨੇ, ਪਰ ਸਿਆਸਤ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਡੱਲੇਵਾਲ ਦਾ ਮਰਨ ਵਰਤ ਤੁੜਵਾ ਨਹੀਂ ਰਹੇ, ਉਹਨਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਕੇਂਦਰ ਤੇ ਨਿਸ਼ਾਨੇ ਸਾਧ ਰਹੇ ਨੇ।
ਹੂੰ ਹੂੰ ਬਿਲਕੁਲ
ਬਲਕਿ sunil jakhar ਦੇ ਵੱਲੋਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਕਿ ਡੱਲੇਵਾਲ ਦਾ ਮਰਨ ਵਰਤ ਤੁੜਵਾਉਣਾ ਚਾਹੀਦਾ ਹੈ, ਭਾਵੇਂ ਉਹ ਕੋਈ ਵੀ ਲੀਡਰ ਜਾ ਰਿਹਾ, ਭਾਵੇਂ ਅਕਾਲੀ ਦਲ ਜਾ ਰਿਹਾ ਹੈ, ਭਾਵੇਂ ਪੰਥਕ ਲੀਡਰ ਜਾ ਰਹੇ ਨੇ, ਚਾਹੇ ਉਹ ਕਾਂਗਰਸ ਦੇ ਲੀਡਰ ਜਾ ਰਹੇ ਨੇ।
ਜੀ,
ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਵੱਖ-ਵੱਖ ਪਾਰਟੀਆਂ ਦੇ ਲੀਡਰ ਡੱਲੇਵਾਲ ਨਾਲ ਮੁਲਾਕਾਤ ਕਰ ਰਹੇ ਨੇ, ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਅਠਾਈ ਦਿਨ ਅੱਜ ਹੋ ਗਏ ਨੇ, ਸਿਹਤ ਵੀ ਵਿਗੜ ਰਹੀ ਹੈ, ਪਰ ਕਿਤੇ ਨਾ ਕਿਤੇ ਕੇਂਦਰ ਜਿਹੜੀ ਹੈ ਮੁੱਦਿਆਂ ਤੇ ਚੁੱਪੀ ਧਾਰੀ ਹੋਈ ਹੈ।
ਬਿਲਕੁਲ ਜੀ, ਜੀ, ਜੀ,
ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵਿਰੋਧੀਆਂ ਨੂੰ ਘੇਰ ਰਹੇ ਨੇ, ਲਗਾਤਾਰ ਇਹ ਕਹਿ ਰਹੇ ਨੇ ਕਿ ਇਹ ਪਖੰਡ ਕਰ ਰਹੇ ਨੇ, ਜਾ ਕੇ ਸਿਰਫ ਕਿਸਾਨੀ ਮਸਲੇ ਤੇ ਕੇਂਦਰ ਨੂੰ ਘੇਰ ਰਹੇ ਨੇ, ਵੱਖ-ਵੱਖ ਬਿਆਨਬਾਜ਼ੀਆਂ ਕਰ ਰਹੇ ਨੇ ਕਿ ਰਾਜਨੀਤੀ ਹੋ ਰਹੀ ਹੈ ਮਸਲੇ ਦੇ ਉੱਪਰ, ਨਾ ਕਿਸਾਨਾਂ ਦੇ ਨਾਲ ਇਹ ਦਿਲੋਂ ਖੜੇ ਨੇ ਤੇ ਨਾ ਹੀ ਇਹ ਡੱਲੇਵਾਲ ਦਾ ਮਰਨ ਵਰਤ ਜਿਹੜਾ ਤੁੜਵਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ, ਜੀ, ਜੀ,
ਮਤਲਬ ਇਹ ਉਹਨਾਂ ਨੂੰ ਅੱਖਾਂ ਸਾਹਮਣੇ ਦੇਖ ਰਹੇ ਨੇ ਕਿ ਕਦੋਂ ਉਹਨਾਂ ਦੀ ਮੌਤ ਹੁੰਦੀ ਹੈ, ਤਾਂ ਕਿਸ ਵੇਲੇ ਕਿਵੇਂ ਕੋਈ ਵੀ ਭਾਣਾ ਵਾਪਰ, ਜਿਵੇਂ ਡਾਕਟਰ ਕਹਿ ਰਹੇ ਨੇ ਕਿਸੇ ਵੇਲੇ ਵੀ ਕੋਈ ਭਾਣਾ ਵਾਪਰ ਸਕਦਾ ਹੈ, ਤੇ ਸਿਆਸਤਦਾਨ ਵੀ ਇਹੀ ਉਡੀਕ ਕਰ ਰਹੇ ਨੇ, ਇਹ sunil jakhar ਦਾ ਕਹਿਣਾ ਹੈ।
ਜੀ, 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 ਜੀ,
ਦੂਜੇ ਪਾਸੇ ਇਹ ਬਿਆਨ ਨੂੰ ਲੈ ਕੇ ਹੁਣੇ-ਹੁਣੇ ਸੁਪ੍ਰਿਆ ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆਇਆ, ਉਹ sunil jakhar ਨੂੰ ਘੇਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜਦੋਂ ਡੱਲੇਵਾਲ ਦੇ ਵੱਲੋਂ ਮਰਨ ਵਰਤ ਦਾ ਐਲਾਨ ਕੀਤਾ ਗਿਆ ਸੀ ਤੁਸੀਂ ਉਦੋਂ ਨਹੀਂ ਬੋਲੇ, ਕਿਉਂਕਿ ਆਪਾਂ ਵੀ ਦੇਖਿਆ ਕਿ ਲਗਾਤਾਰ ਰਵਨੀਤ ਬਿੱਟੂ ਜ਼ਰੂਰ ਬੋਲਦੇ ਨਜ਼ਰ ਆਏ ਸੀ, ਪਰ sunil jakhar ਲਗਾਤਾਰ ਉਹ ਆਪ ਨੂੰ ਆਪ ਖੁਦ ਨੂੰ ਇਹ ਕਹਿੰਦੇ ਰਹੇ ਕਿ ਮੈਂ ਪੰਜਾਬ ਦਾ ਪੁੱਤ ਹਾਂ, ਜਿਵੇਂ ਪਹਿਲਾਂ ਵੀ, ਤੇ ਇਹਨਾਂ ਦੇ ਤੰਜ ਵੀ ਕੱਸੇ ਜਾਂਦੇ ਸੀ ਕਿ ਜੇਕਰ ਤੁਸੀਂ ਸੱਚੇ ਪੰਜਾਬ ਦੇ ਪੁੱਤ, ਸੱਚੇ ਪੰਜਾਬੀ ਹੋ ਤਾਂ ਤੁਸੀਂ ਕੇਂਦਰ ਨਾਲ ਕਿਸਾਨਾਂ ਦੀ ਗੱਲ ਕਰੋ।
ਜੀ, ਜੀ, ਹੂੰ ਜੀ, ਜੀ,
ਤਾਂ ਹੁਣ ਸਰਵਨ ਸਿੰਘ ਪੰਧੇਰ ਵੀ ਇਹੀ ਜ਼ਿਕਰ ਕਰਦੇ ਨਜ਼ਰ ਆਏ ਕਿ sunil jakhar ਉਦੋਂ ਕਿਉਂ ਨਹੀਂ ਬੋਲੇ ਜਦੋਂ ਸਰਵਨ ਸਿੰਘ ਪੰਧੇਰ ਨੇ ਡੱਲੇਵਾਲ ਸਾਹਿਬ ਨੇ ਮਰਨ ਵਰਤ ਦਾ ਐਲਾਨ ਕੀਤਾ ਸੀ, ਅਜੇ ਅਠਾਈ ਦਿਨ ਹੋ ਗਏ ਨੇ, ਉਦੋਂ ਦਾ ਕੋਈ ਵੀ sunil jakhar ਦਾ ਬਿਆਨ ਸਾਹਮਣੇ ਨਹੀਂ ਆਇਆ।
ਬਿਲਕੁਲ ਬਿਲਕੁਲ ਜੀ, ਜੀ,
ਇੱਕਦਮ ਹੁਣ ਪ੍ਰੈਸ ਕਾਨਫਰੰਸ ਕੀਤੀ, ਵਿਰੋਧੀਆਂ ਤੇ ਨਿਸ਼ਾਨੇ ਸਾਧ ਰਹੇ ਨੇ, ਪਰ ਕਿਤੇ ਨਾ ਕਿਤੇ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਪ੍ਰਧਾਨ ਨੇ, BJP ਦੇ ਪ੍ਰਧਾਨ ਨੇ, ਪਰ ਮੋਦੀ ਸਰਕਾਰ ਨਾਲ ਮੈਨੂੰ ਲੱਗਦਾ ਕੋਈ ਵੀ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈ।
ਜੀ,
ਹਾਂ, ਬਿਆਨਬਾਜ਼ੀਆਂ ਜ਼ਰੂਰ ਆਪਣੇ ਆਧਾਰ ਤੇ ਕਹਿ ਸਕਦੇ ਦਿੱਤੀਆਂ ਜਾ ਰਹੀਆਂ ਨੇ ਡੱਲੇਵਾਲ ਦੀ ਸਿਹਤ ਨੂੰ ਲੈ ਕੇ, ਇਹ ਮੀਡੀਆ ਦੇ ਵਿੱਚ ਜਤਾਇਆ ਜਾ ਰਿਹਾ ਕਿ ਅਸੀਂ ਕਾਫੀ ਚਿੰਤਤ ਆ, ਪਰ ਦੂਜੇ ਪਾਸੇ ਕਹਿ ਸਕਦੇ ਮੋਦੀ ਸਰਕਾਰ ਬਿਲਕੁਲ ਚੁੱਪੀ ਧਾਰੀ ਹੋਈ ਹੈ, ਜਿਵੇਂ ਸਰਵਨ ਸਿੰਘ ਪੰਧੇਰ ਜ਼ਿਕਰ ਕਰਦੇ ਨਜ਼ਰ ਆਏ।
ਹੂੰ ਬਿਲਕੁਲ
ਇਸ ਦੇ ਨਾਲ ਸੁਪ੍ਰਿਆ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇ ਬਾਕੀ ਲੀਡਰ ਸਿਆਸਤ ਕਰ ਰਹੇ ਨੇ, ਕਿਉਂਕਿ ਇਹ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਲੀਡਰ ਉਹਨੂੰ ਮਿਲਣ ਜਾਂਦਾ ਹੈ ਡੱਲੇਵਾਲ ਸਾਹਿਬ ਨੂੰ ਤਾਂ ਉਹ ਬਿਲਕੁਲ ਸਿਆਸਤ ਹੀ ਕਰ ਰਹੇ ਨੇ।
ਜੀ,
ਉਹਨਾਂ ਨੇ ਪਰ ਇਹ ਕਿਹਾ ਕਿ ਤੁਸੀਂ ਵੀ ਸਿਆਸਤ ਹੀ ਕਰ ਰਹੇ ਹੋ, ਤੁਸੀਂ ਇੱਕ ਬਿਆਨ ਜਾਰੀ ਕਰਤਾ ਕਿ ਸਾਨੂੰ ਚਿੰਤਾ ਹੈ ਉਹਨਾਂ ਦੀ ਸਿਹਤ ਦੀ, ਕਿਉਂਕਿ ਲਗਾਤਾਰ ਉਹਨਾਂ ਦੀਆਂ ਕਿਡਨੀਆਂ ਖਰਾਬ ਹੋ ਰਹੀਆਂ ਨੇ, ਸਿਹਤ ਖਰਾਬ ਹੋ ਰਹੀ ਹੈ ਉਹਨਾਂ ਦੀ, ਕਿਸੇ ਵੇਲੇ ਕੋਈ ਭਾਣਾ ਵਾਪਰ ਸਕਦਾ।
ਬਿਲਕੁਲ ਹੂੰ ਜੀ,
ਪਰ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਵੀ ਸਿਆਸਤ ਹੀ ਕਰ ਰਹੇ ਹੋ, ਜੇਕਰ ਤੁਸੀਂ ਸੱਚੇ ਹੋ ਪੰਜਾਬ ਦੇ ਸਾਰੇ BJP ਦੇ ਲੀਡਰ, ਤੁਸੀਂ ਇਕੱਠੇ ਹੋ ਕੇ ਦਿੱਲੀ ਜਾਓ ਤੇ ਮੋਦੀ ਸਰਕਾਰ, ਉਹਨਾਂ ਨੇ ਖਾਸ ਕਰਕੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਹੰਕਾਰੀ ਨੇ, ਇਹ ਸਰਵਨ ਸਿੰਘ ਪੰਧੇਰ ਜ਼ਿਕਰ ਕਰਦੇ ਨਜ਼ਰ ਆਏ ਕਿ ਤੁਸੀਂ ਉਹਨਾਂ ਦਾ ਹੰਕਾਰ ਤੋੜੋ, ਤੁਸੀਂ ਸਾਰੇ ਜੇਕਰ ਸੱਚੇ ਮਨ ਦੇ ਨਾਲ ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਹੋ, ਬਿਆਨਬਾਜ਼ੀਆਂ ਤੇ ਹਰ ਕੋਈ ਕਰ ਰਿਹਾ, ਪਰ ਜੇਕਰ ਤੁਸੀਂ ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਦਿੱਲੀ ਜਾਓ, ਸਾਰੇ ਲੀਡਰ ਇਕੱਠੇ ਹੋ ਕੇ ਤਾਂ ਪ੍ਰਧਾਨ ਮੰਤਰੀ ਜਿਹੜੇ ਹੰਕਾਰ ਦੇ ਵਿੱਚ ਨੇ ਉਹਨਾਂ ਦਾ ਹੰਕਾਰ ਤੋੜੋ।
ਹੂੰ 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 ਜੀ। ਹੂੰ। ਬਿਲਕੁਲ।
ਇਹ ਸਰਵਨ ਸਿੰਘ ਪੰਧੇਰ ਜ਼ਿਕਰ ਕਰਦੇ ਨਜ਼ਰ ਆਏ। ਇਸ ਦੇ ਨਾਲ ਸੁਪ੍ਰਿਆ, ਪਿਛਲੇ ਦਿਨਾਂ ਦੇ ਵਿੱਚ ਇਹ ਵੀ ਸੀ ਕਿ ਜਦੋਂ ਕਿਸਾਨ ਅੰਦੋਲਨ ਹੋਇਆ, ਸਰਵਨ ਸਿੰਘ ਪੰਧੇਰ ਜ਼ਿਕਰ ਕਰਦੇ ਨਜ਼ਰ ਆਏ ਕਿ ਇਹਨਾਂ ਦੇ ਐਮਪੀ ਦਾ ਇੱਕ ਬਿਆਨ ਸੀ ਕਿ ਜਦੋਂ ਪਿਛਲਾ ਕਿਸਾਨ ਅੰਦੋਲਨ ਸੀ ਉਸ ਸਮੇਂ ਕਈ ਕੁੜੀਆਂ ਗਾਇਬ ਹੋ ਗਈਆਂ ਸਨ।
ਜੀ। ਜੀ ਜੀ ਜੀ।
ਉਹਨਾਂ ਨੇ ਇਹ ਇਲਜ਼ਾਮ ਲਾਇਆ ਕਿ ਤੁਹਾਡੇ ਮੰਤਰੀ ਲੀਡਰ ਇਹ ਕਹਿ ਰਹੇ ਨੇ, ਇੱਥੋਂ ਤੱਕ ਉਹਨਾਂ ਨੇ ਕਿਹਾ ਕਿ ਤੁਹਾਡਾ ਇੱਕ ਮੰਤਰੀ ਇਹ ਕਹਿ ਰਿਹਾ ਕਿ ਅਸੀਂ ਤਾਲਿਬਾਨੀ ਆ, ਤੇ ਇਸ ਦਾ ਜਵਾਬ ਕੌਣ ਦੇਵੇਗਾ?
ਜੀ। ਹੂੰ। ਜੀ ਬਿਲਕੁਲ, ਬਿੱਟੂ ਦੇ ਬਿਆਨ ਦਾ ਵੀ ਜ਼ਿਕਰ ਕਰਦੇ ਹਾਂ। ਉਹਨਾਂ ਨੇ ਵੀ ਕਿਹਾ ਸੀ, ਉਹਨਾਂ ਨੇ ਵੀ ਇਹੀ ਕਿਹਾ ਕਿ ਜੋ ਵੀ ਲੀਡਰ ਪਹੁੰਚ ਰਹੇ ਨੇ, ਸਾਰੇ ਲੀਡਰ ਆਉਂਦੇ ਨੇ, ਬੈਠਦੇ ਨੇ, ਹਾਲ ਚਾਲ ਜਾਂਦੇ ਨੇ ਤੇ ਫੋਟੋ ਖਿਚਵਾ ਕੇ ਚਲੇ ਜਾਂਦੇ ਨੇ।
ਹੂੰ ਹੂੰ ਹੂੰ
ਰਾਜਨੀਤੀ ਹੋ ਰਹੀ ਹੈ ਤੇ ਇਹ ਤਾਂ ਰਾਜਨੀਤੀ B J P ਵੱਲੋਂ ਵੀ ਕੀਤੀ ਹੀ ਜਾ ਰਹੀ ਹੈ, ਕਿਉਂਕਿ ਉਹ ਬਿਆਨ ਜਾਰੀ ਕਰ ਦਿੰਦੇ ਨੇ ਕਿ ਡੱਲੇਵਾਲ ਦੀ ਸਿਹਤ ਵਿਗੜ ਰਹੀ ਹੈ, ਸਾਨੂੰ ਕੁਝ ਕਰਨ ਦੀ ਲੋੜ ਹੈ, ਲੇਕਿਨ ਅੱਗੇ ਕੋਈ ਸਟੈਪ ਨਹੀਂ ਲਿਆ ਜਾਂਦਾ।
ਹੂੰ ਹੂੰ ਬਿਲਕੁਲ ਸੁਪ੍ਰਿਆ, ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਅਸੀਂ ਮੀਟਿੰਗ ਕਰਾਂਗੇ, ਪਰ ਹਜੇ ਤੱਕ ਨਹੀਂ ਹੋਈ।
ਜੀ।
ਪਿਛਲੇ ਲੰਮੇ ਸਮੇਂ ਤੋਂ ਕਿਸਾਨ ਵੇਟ ਕਰ ਰਹੇ ਨੇ।
ਜੀ।
ਕਈ ਵਾਰ ਪ੍ਰਸ਼ਾਸਨ ਦੇ ਨਾਲ ਜ਼ਰੂਰ ਮੀਟਿੰਗ ਹੋਈ ਹੈ, ਪਰ ਉਸ ਤੇ ਵੀ ਕੋਈ ਸੁਪ੍ਰਿਆ ਕੋਈ ਵੀ ਕਹਿ ਸਕਦੇ ਆ ਕਿ ਕੋਈ ਮੁੱਦੇ ਦਾ ਹੱਲ ਨਿਕਲਦਾ ਨਹੀਂ ਨਜ਼ਰ ਆਇਆ।
ਜੀ।
ਮੀਟਿੰਗਾਂ ਤੇ ਮੀਟਿੰਗਾਂ ਪ੍ਰਸ਼ਾਸਨ ਨਾਲ ਹੋ ਰਹੀਆਂ ਨੇ।
ਬਿਲਕੁਲ। ਜੀ।
ਪੰਜਾਬ ਸਰਕਾਰ ਵੀ ਇਹੀ ਕੋਸ਼ਿਸ਼ ਕਰ ਰਹੀ ਹੈ, ਲਗਾਤਾਰ ਪੁਲਿਸ ਪ੍ਰਸ਼ਾਸਨ ਨੂੰ ਭੇਜ ਰਹੀ ਹੈ, ਭਾਵੇਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੋਣ ਜਾਂ ਹੋਰ ਪ੍ਰਸ਼ਾਸਨ ਹੋਣ, ਸੀਪੀ ਹੋਣ, ਲਗਾਤਾਰ ਮੁਲਾਕਾਤਾਂ ਜ਼ਰੂਰ ਹੋ ਰਹੀਆਂ ਨੇ, ਪਰ ਕਿਤੇ ਨਾ ਕਿਤੇ ਮੁੱਦਾ ਹੱਲ ਨਹੀਂ ਹੋ ਰਿਹਾ।
ਹੂੰ। ਜੀ। ਹੂੰ।
ਭਾਵੇਂ ਕੇਂਦਰ ਸਰਕਾਰ ਹੈ, ਪੰਜਾਬ ਸਰਕਾਰ ਹੈ, ਲਗਾਤਾਰ ਜਿਹੜੇ ਆ ਇਸ ਤੇ ਰਾਜਨੀਤੀ ਕਰ ਰਹੀ। ਤੇ ਜਿਵੇਂ ਰਵਨੀਤ ਬਿੱਟੂ ਦਾ ਤੁਸੀਂ ਜ਼ਿਕਰ ਕੀਤਾ, ਤੇ ਉਹ ਵੀ ਲਗਾਤਾਰ ਸਿਆਸਤਦਾਨਾਂ ਨੂੰ ਭੰਡ ਰਹੇ ਨੇ, ਪਰ ਕਿਸਾਨਾਂ ਦੀ ਗੱਲ ਕੋਈ ਕਰਨ ਨੂੰ ਤਿਆਰ ਨਹੀਂ ਹੈ।
ਜੀ। ਬਿਲਕੁਲ, ਸੂਬਾ ਸਰਕਾਰ ਦੀ ਗੱਲ ਕਰੀਏ ਤਾਂ ਡੀਸੀ ਪਹੁੰਚ ਰਹੇ ਨੇ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਰਹੇ ਨੇ, ਹਾਲ ਚਾਲ ਜਾਣ ਰਹੇ ਨੇ, ਪਹੁੰਚਦੇ ਨੇ, ਮੀਟਿੰਗ ਹੁੰਦੀ ਹੈ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਤੁਸੀਂ ਆਪਣਾ ਵਰਤ ਖੋਲ੍ਹ ਲਓ।
ਹੂੰ ਹੂੰ
ਡੱਲੇਵਾਲ ਕਹਿੰਦੇ ਨੇ ਕਿ ਨਹੀਂ, ਮੈਂ ਮੰਗਾਂ ਮਨਵਾ ਕੇ ਹੀ ਖੋਲਾਂਗਾ। ਇਹੀ ਸੇਮ ਗੱਲਬਾਤ ਹੁੰਦੀ ਹੈ ਹਰ ਵਾਰ ਜਦੋਂ ਵੀ ਕੋਈ ਪਹੁੰਚਦਾ ਹੈ, ਸਭ ਦੇ ਨਾਲ ਇਹੀ ਸੇਮ ਗੱਲਬਾਤ ਹੁੰਦੀ ਹੈ।
ਹੂੰ
ਤੇ ਉੱਥੇ ਸੀਐਮ ਦਾ ਜੇਕਰ ਜ਼ਿਕਰ ਜ਼ਿਕਰ ਕਰੀਏ ਤਾਂ ਸੇਮ ਚੀਜ਼ ਉਹਨਾਂ ਨੇ ਕਹੀ ਸੀ ਕਿ ਕੇਂਦਰ ਸਰਕਾਰ ਜੋ ਆਪਣੀ ਜ਼ਿੱਦ ਹੈ ਉਹ ਛੱਡ ਦੇਵੇ।
ਹੂੰ
ਇਹੀ ਹੁਣ ਜੋ ਪੰਧੇਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੇਂਦਰ ਸਰਕਾਰ ਦੀ ਜ਼ਿੱਦ ਜੋ ਹੈ ਉਹਨਾਂ ਤੋਂ ਛੁਡਵਾਓ ਤੇ ਮੰਗਾਂ ਮਨਵਾਓ।
ਹੂੰ
ਇਹੀ ਚੀਜ਼ ਸੀਐਮ ਨੇ ਕਹੀ ਸੀ ਕਿ ਕੇਂਦਰ ਜ਼ਿੱਦ ਛੱਡ ਦੇਵੇ, ਲੇਕਿਨ ਸੂਬਾ ਸਰਕਾਰ ਵੀ ਕੋਈ ਅਹਿਮ ਭੂਮਿਕਾ ਨਿਭਾਉਂਦੀ ਇਹਦੇ ਵਿੱਚ ਨਜ਼ਰ ਨਹੀਂ ਆ ਰਹੀ ਹੈ।
ਹੂੰ ਬਿਲਕੁਲ ਸੁਪ੍ਰਿਆ, ਪੰਜਾਬ ਸਰਕਾਰ ਦੀ ਜਿਵੇਂ ਤੁਸੀਂ ਜ਼ਿਕਰ ਕੀਤਾ, ਤੇ ਲਗਾਤਾਰ ਆਪਾਂ ਕਹਿ ਸਕਦੇ ਪਿਛਲੇ ਦਿਨਾਂ ਤੋਂ ਭਾਵੇਂ ਅਮਨ ਅਰੋੜਾ ਹੋਣ ਚਾਹੇ ਕੁਲਦੀਪ ਸਿੰਘ ਧਾਲੀਵਾਲ, ਲਗਾਤਾਰ ਇਸ ਮਸਲੇ ਨੂੰ ਲੈ ਕੇ ਬਿਆਨ ਜ਼ਰੂਰ ਜਾਰੀ ਕਰ ਰਹੇ ਨੇ ਕਿ ਕਿਸਾਨਾਂ ਨੂੰ ਕਿਵੇਂ ਠੰਡ, ਹੁਣ ਠੰਡ ਵੀ ਕਿੰਨੀ ਵੱਧ ਗਈ ਕਿ ਕਿਸਾਨ ਠੰਡ ਦੇ ਵਿੱਚ ਗਰਮੀਆਂ ਦੇ ਵਿੱਚ ਧਰਨਿਆਂ ਤੇ ਬੈਠੇ ਹੋਏ ਨੇ ਤੇ ਕੇਂਦਰ ਨਹੀਂ ਗੱਲ ਸੁਣ ਰਿਹਾ।
ਜੀ। ਜੀ। ਜੀ।
ਪਰ ਪੰਜਾਬ ਸਰਕਾਰ ਦੇ ਵੱਲੋਂ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਇੰਝ ਹੀ ਕੀਤਾ ਜਾ ਰਿਹਾ ਜਿਵੇਂ ਕੇਂਦਰ ਕਰ ਰਹੀ ਹੈ ਕਿ ਡੱਲੇਵਾਲ ਦੀ ਸਿਰਫ ਸਿਹਤ ਨੂੰ ਲੈ ਕੇ ਲਗਾਤਾਰ ਸੁਪਰੀਮ ਕੋਰਟ ਦੇ ਵਿੱਚ ਵੀ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ, ਰਿਪੋਰਟ ਵੀ ਪੇਸ਼ ਕੀਤੀ ਗਈ ਹੈ, ਉਸ ਰਿਪੋਰਟ ਦੇ ਵਿੱਚ ਵੀ ਅਲੱਗ-ਅਲੱਗ ਹੈ।
ਹੂੰ। ਜੀ।
ਜਿਹੜੇ ਉਹਨਾਂ ਦੀ ਡਾਕਟਰਾਂ ਦੀ ਟੀਮ ਹੈ ਜਿਹੜੀ ਖਨੌਰੀ ਬਾਰਡਰ ਤੇ, ਉਹਨਾਂ ਦੀ ਰਿਪੋਰਟ ਦੇ ਵਿੱਚ ਕੁਝ ਹੋਰ ਦਿਖਾਇਆ ਜਾ ਰਿਹਾ ਤੇ ਪੰਜਾਬ ਸਰਕਾਰ ਦੇ ਵੱਲੋਂ ਜੋ ਰਿਪੋਰਟ ਪੇਸ਼ ਕੀਤੀ ਗਈ ਉਸ ਦੇ ਵਿੱਚ ਵੀ ਵੱਖ ਹੈ ਕੁਝ ਉਹਨਾਂ ਦੀ ਸਿਹਤ ਨੂੰ ਲੈ ਕੇ।
ਬਿਲਕੁਲ। ਜੀ।
ਪਰ ਇਸ ਦੇ ਵਿੱਚ ਦੋਵੇਂ ਸਰਕਾਰਾਂ ਦੇ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਚੁੱਪੀ ਧਾਰੀ ਹੋਈ ਹੈ। ਸਿਰਫ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਲਗਾਤਾਰ ਜਿਹੜਾ ਹੈ ਉਹ ਚਿੰਤਾ ਪ੍ਰਗਟ ਕੀਤੀ ਜਾ ਰਹੀ, ਪਰ ਡੱਲੇਵਾਲ ਕਿਉਂ ਬੈਠੇ ਨੇ, ਕਿਸ ਕਰਕੇ ਬੈਠੇ ਨੇ, ਇਸ ਤੇ ਕੋਈ ਗੱਲ ਕਰਨਾ ਨਹੀਂ ਚਾਹੁੰਦਾ ਕਿ ਜੇਕਰ ਮੁੱਦੇ ਹੱਲ ਹੋ ਜਾਣ ਤੇ ਉਹ ਤਾਂ ਕੱਲ੍ਹ ਹੀ ਵਰਤ ਤੋੜ ਦੇਣਗੇ ਜਦੋਂ ਮੁੱਦੇ ਹੱਲ ਹੋ ਜਾਣਗੇ ਤੇ।
ਹੂੰ ਜੀ ਬਿਲਕੁਲ ਬਿਲਕੁਲ।
ਹੂੰ ਹੂੰ
ਡੱਲੇਵਾਲ ਦੀ ਸਿਹਤ ਦਾ ਜ਼ਿਕਰ ਕਰੀਏ ਤਾਂ ਲਗਾਤਾਰ ਜੋ ਸਿਹਤ ਡਿੱਗ ਰਹੀ ਹੈ। ਅੱਜ ਫਿਰ ਤੋਂ ਡਾਕਟਰਾਂ ਦੇ ਵੱਲੋਂ ਕਿਹਾ ਗਿਆ ਕਿ ਹਾਰਟ ਅਟੈਕ ਦਾ ਖਤਰਾ ਬਹੁਤ ਜ਼ਿਆਦਾ ਬਣਿਆ ਹੈ ਤੇ ਕਦੇ ਵੀ ਹਾਰਟ ਅਟੈਕ ਆ ਸਕਦਾ ਹੈ, ਲਗਾਤਾਰ ਡਾਕਟਰ ਚੇਤਾ ਰਹੇ ਨੇ।
ਹੂੰ
ਲੇਕਿਨ ਡੱਲੇਵਾਲ ਆਪਣੇ ਅਨਸ਼ਨ ਤੋਂ ਉੱਠਣ ਦੇ ਲਈ ਤਿਆਰ ਨਹੀਂ ਹੈਗੇ, ਉਹ ਵਰਤ ਤੇ ਬੈਠੇ ਰਹਿਣਗੇ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਕਿਸਾਨਾਂ ਦਾ ਮੁੱਦਾ ਲਗਾਤਾਰ ਭਖਿਆ ਹੋਇਆ ਹੈ। ਖਨੌਰੀ ਬਾਰਡਰ ਤੇ ਜਗਜੀਤ ਡੱਲੇਵਾਲ ਦੇ ਮਰਨ ਵਰਤ ਨੂੰ ਅਠਾਈ ਦਿਨ ਹੋ ਚੁੱਕੇ ਨੇ, ਲਗਾਤਾਰ ਬੈਠੇ ਨੇ। ਉਧਰ ਸ਼ੰਭੂ ਦੇ ਵੱਲੋਂ ਨਵੀਂ ਨਵੀਂ ਰਣਨੀਤੀ ਦਾ ਐਲਾਨ ਕੀਤਾ ਜਾ ਰਿਹਾ ਹੈ। ਸ਼ੰਭੂ ਬਾਰਡਰ ਤੋਂ ਕਿਸਾਨਾਂ ਦੇ ਵੱਲੋਂ ਅਗਲੀ ਰਣਨੀਤੀ ਦਾ ਐਲਾਨ ਹੋਇਆ। ਇਸ ਦੇ ਨਾਲ ਹੀ ਹੁਣ BJP ਲੀਡਰ ਵੀ ਕਿਸਾਨਾਂ ਦੇ ਬਾਰੇ ਬੋਲਦੇ ਨਜ਼ਰ ਆ ਰਹੇ ਨੇ। ਬਿੱਟੂ ਲਗਾਤਾਰ ਬਿਆਨ ਦੇ ਰਹੇ ਸੀ ਤੇ ਹੁਣ ਸੁਨੀਲ ਜਾਖੜ ਜੋ ਭਾਜਪਾ ਦੇ ਸੂਬਾ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਹੈ ਤੇ ਇਸ ਤੇ ਪੰਧੇਰ ਦਾ ਵੀ ਬਿਆਨ ਸਾਹਮਣੇ ਆਇਆ। ਕੀ ਕੁਝ ਹੁਣ ਮਾਮਲਾ ਹੈ, ਹੁਣ ਕਿਸ ਐਂਗਲ ਤੱਕ ਇਹ ਮਾਮਲਾ ਪਹੁੰਚਿਆ ਹੈ, ਸਾਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਭਜੋਤ ਕੌਰ ਮੌਜੂਦ ਨੇ। ਤਾਂ ਬਿਲਕੁਲ ਪ੍ਰਭਜੋਤ, ਜਿਵੇਂ ਜ਼ਿਕਰ ਕੀਤਾ ਹੈ ਪਹਿਲਾਂ ਜੋ ਸੁਨੀਲ ਜਾਖੜ ਬੋਲਦੇ ਨੇ ਕਿ ਕਿਸਾਨਾਂ ਦੀ ਅਸੀਂ ਬਹੁਤ ਫਿਕਰਮੰਦ ਹੈ ਕਿਸਾਨਾਂ ਦੇ ਲਈ, ਉਧਰ ਫਿਰ ਪੰਧੇਰ ਵੱਲੋਂ ਕਿਹਾ ਜਾਂਦਾ ਜੇ ਤੁਸੀਂ ਫਿਕਰਮੰਦ ਹੋ ਤਾਂ ਜੋ ਪੀਐਮ ਮੋਦੀ ਦੀ ਜ਼ਿੱਦ ਹੈ ਉਹ ਤੋੜੋ ਤੁਸੀਂ ਜਾ ਕੇ।
ਹੂੰ ਬਿਲਕੁਲ ਸੁਪ੍ਰਿਆ, ਸਭ ਤੋਂ ਪਹਿਲਾਂ ਆਪਾਂ ਸੁਨੀਲ ਜਾਖੜ ਦੀ ਗੱਲ ਕਰਾਂਗੇ। ਜਿਵੇਂ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਉਹ ਜਿਵੇਂ ਰਵਨੀਤ ਬਿੱਟੂ ਬੋਲਦੇ ਨਜ਼ਰ ਆਏ ਤਾਂ ਉਹੀ ਬੋਲੀ ਕਿਤੇ ਨਾ ਕਿਤੇ ਕਹਿ ਸਕਦੇ ਸੁਨੀਲ ਜਾਖੜ ਬੋਲਦੇ ਨਜ਼ਰ ਆ ਰਹੇ ਨੇ।
ਜੀ ਹੂੰ ਹੂੰ ਬਿਲਕੁਲ।
ਮੁੱਦੇ ਦੀ ਗੱਲ ਕੋਈ ਵੀ ਨਹੀਂ ਕਰ ਰਿਹਾ, ਪਰ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕਹਿ ਸਕਦੇ ਕਿ ਜ਼ਰੂਰ ਇਹ ਚਿੰਤਾ ਪ੍ਰਗਟ ਕਰਦੇ ਨਜ਼ਰ ਆ ਰਹੇ ਨੇ।
ਹੂੰ
ਤਾਂ ਸੁਨੀਲ ਜਾਖੜ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਜਿਹੜੇ ਸਿਆਸਤਦਾਨ ਨੇ ਉਹ ਲਗਾਤਾਰ ਉੱਥੇ ਮਿਲ ਰਹੇ ਨੇ, ਪਰ ਸਿਆਸਤ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਡੱਲੇਵਾਲ ਦਾ ਮਰਨ ਵਰਤ ਤੁੜਵਾ ਨਹੀਂ ਰਹੇ, ਉਹਨਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਕੇਂਦਰ ਤੇ ਨਿਸ਼ਾਨੇ ਸਾਧ ਰਹੇ ਨੇ।
ਬਿਲਕੁਲ। ਹੂੰ ਹੂੰ ਬਿਲਕੁਲ।
ਬਲਕਿ ਸੁਨੀਲ ਜਾਖੜ ਦੇ ਵੱਲੋਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਕਿ ਡੱਲੇਵਾਲ ਦਾ ਮਰਨ ਵਰਤ ਤੁੜਵਾਉਣਾ ਚਾਹੀਦਾ ਹੈ, ਭਾਵੇਂ ਉਹ ਕੋਈ ਵੀ ਲੀਡਰ ਜਾ ਰਿਹਾ, ਭਾਵੇਂ ਅਕਾਲੀ ਦਲ ਜਾ ਰਿਹਾ ਹੈ, ਭਾਵੇਂ ਪੰਥਕ ਲੀਡਰ ਜਾ ਰਹੇ ਨੇ, ਚਾਹੇ ਉਹ ਕਾਂਗਰਸ ਦੇ ਲੀਡਰ ਜਾ ਰਹੇ ਨੇ।
ਜੀ
ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਵੱਖ-ਵੱਖ ਪਾਰਟੀਆਂ ਦੇ ਲੀਡਰ ਡੱਲੇਵਾਲ ਨਾਲ ਮੁਲਾਕਾਤ ਕਰ ਰਹੇ ਨੇ, ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਅਠਾਈ ਦਿਨ ਅੱਜ ਹੋ ਗਏ ਨੇ, ਸਿਹਤ ਵੀ ਵਿਗੜ ਰਹੀ ਹੈ, ਪਰ ਕਿਤੇ ਨਾ ਕਿਤੇ ਕੇਂਦਰ ਜਿਹੜੀ ਹੈ ਮੁੱਦਿਆਂ
ਬਿਲਕੁਲ। ਜੀ ਜੀ।